ਆਪ ਦਾ ਵੱਡਾ ਆਗੂ ਫਸਿਆ ਜਿਸਮ ਫਰੋਸ਼ੀ ਕਰਾਉਣ ਦੇ ਦੋਸ਼ਾਂ 'ਚ। AAP MLA ਦਾ ਕਰੀਬੀ ਹੈ ਇਹ ਵੱਡਾ ਆਗੂ। ਇਹ ਵੱਡਾ ਆਗੂ ਕਿਹੜਾ ਹੈ, ਕਿਸ ਤਰ੍ਹਾਂ ਦੇ ਇਹਦੇ ਉੱਤੇ ਦੋਸ਼ ਲੱਗੇ ਨੇ? ਧੱਕੇ ਦੇ ਨਾਲ ਕੁੜੀ ਤੋਂ ਜਿਸਮ ਫਰੋਸ਼ੀ ਕਰਾਈ ਗਈ। ਦੋਸ਼ੀ ਨੇ ਜਿਹੜਾ ਕੁੜੀ ਦੇ ਨਾਲ ਇੰਨਾ ਧੱਕਾ ਕੀਤਾ ਕਿ ਅੱਜ ਕੁੜੀ ਏਡਸ ਤੇ ਕਾਲੇ ਪੀਲੀਏ ਤੋਂ ਪੀੜਤ ਹੋ ਚੁੱਕੀ ਹੈ। ਇਹ ਵੱਡਾ ਆਗੂ ਕਿਹੜਾ ਹੈ ਤੇ ਕਿੱਥੋਂ ਦਾ ਹੈ, ਇਹ ਸਾਰੀ ਕਹਾਣੀ ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ ਤੇ ਇਸ ਆਗੂ ਦਾ ਇਸ ਬਾਰੇ ਕੀ ਕਹਿਣਾ ਹੈ, ਇਹ ਵੀ ਦੱਸਦੇ ਹਾਂ। ਕੀ ਪੂਰਾ ਮਾਜਰਾ ਹੈ, ਕਿਸ ਤਰ੍ਹਾਂ ਨਾਲ ਕੁੜੀ ਨੂੰ ਪਹਿਲਾਂ ਵਿਆਹ ਦੇ ਜਾਲ 'ਚ ਫਸਾਇਆ ਗਿਆ, ਫਿਰ ਉਹਦੇ ਨਾਲ ਤੋਂ ਜਿਸਮ ਫਰੋਸ਼ੀ ਕਰਾਈ ਗਈ, ਫਿਰ ਜਿਹੜਾ ਉਹ ਕੁੜੀ ਅੱਜ ਦਰ-ਦਰ ਦੀਆਂ ਠੋਕਰਾਂ ਖਾਣ ਦੇ ਲਈ ਮਜਬੂਰ ਹੈ। ਇਹ ਸਾਰੀ ਕਹਾਣੀ ਦੇ ਬਾਰੇ ਗੱਲ ਕਰਦੇ ਹਾਂ ਕਿ ਮਾਮਲਾ ਹੈ ਕਿੱਥੋਂ ਦਾ ਹੈ। AAP MLA ਦਾ ਕਰੀਬੀ ਤੇ ਆਮ ਆਦਮੀ ਪਾਰਟੀ ਦਾ ਵੱਡਾ ਆਗੂ ਇਹ ਕਿਹੜਾ ਹੋ ਸਕਦਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਬੜਾ ਸੰਗੀਨ ਹੈ, ਹੈਰਾਨ ਕਰਨ ਵਾਲਾ ਹੈ, ਪਰੇਸ਼ਾਨ ਕਰਨ ਵਾਲਾ ਹੈ ਕਿ ਸਾਡੇ ਸਮਾਜ ਦੇ ਵਿੱਚ ਆਹ ਕੁਝ ਵੀ ਚੱਲਦਾ ਹੈ। ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਗੰਦ ਵੀ ਘੁਲਿਆ ਹੋਇਆ ਹੈ। ਸਫੇਦ ਪੋਸ਼, ਚਿੱਟੇ ਕੱਪੜੇ ਧਾਰੀ ਜਿਨ੍ਹਾਂ ਨੂੰ ਕਹਿ ਸਕਦੇ ਹਾਂ, ਜਿਹੜੇ ਲੋਕ ਸਮਾਜ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਚਮਕਦੇ ਨੇ, ਦਮਕਦੇ ਨੇ, ਵੱਡੇ ਵੱਡੇ ਅਹੁਦੇ ਮਾਣਦੇ ਨੇ, ਉਹ ਲੋਕ ਆਹ ਕੁਝ ਵੀ ਕਰਦੇ ਨੇ। ਮਾਮਲਾ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਕੁੜੀ ਨੇ, ਇੱਕ ਪੀੜਤਾ ਨੇ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਹੈ, ਜਿਸ ਦਰਖਾਸਤ ਦੇ ਵਿੱਚ ਉਸ ਕੁੜੀ ਨੇ ਦੱਸਿਆ ਕਿ ਉਸ ਦਾ ਪਤੀ ਗੌਰਵ ਉਰਫ ਗੋਰੀ, ਜਿਸ ਦਾ FIR ਦੇ ਵਿੱਚ ਨਾਂ ਦਰਜ ਹੈ, ਉਸ ਨੇ ਉਸ ਨੂੰ ਕਿਵੇਂ ਪਹਿਲਾਂ ਪਿਆਰ ਦੇ ਜਾਲ 'ਚ ਫਸਾਇਆ, ਧੱਕੇ ਦੇ ਨਾਲ ਫਸਾਇਆ ਤੇ ਜਦੋਂ ਉਹਨੇ ਇਸ ਦੀ ਸ਼ਿਕਾਇਤ ਕੀਤੀ, ਥਾਣੇ ਗਏ, ਉਹਦਾ ਪਰਿਵਾਰ ਥਾਣੇ ਗਿਆ, ਤਾਂ ਪੁਲਿਸ ਨੇ ਨਾ ਤਾਂ ਕੋਈ ਕਾਰਵਾਈ ਕੀਤੀ ਪਹਿਲਾਂ ਤੇ ਨਾ ਹੀ ਪੁਲਿਸ ਨੇ ਜਿਹੜਾ ਉਹ ਇੱਥੋਂ ਤੱਕ ਕੀਤਾ ਕਿ ਪੁਲਿਸ ਨੇ ਇੱਕ ਵੱਡੇ MC ਦੇ ਕਹਿਣ ਦੇ ਉੱਤੇ ਉਸ ਨੂੰ ਛੱਡ ਦਿੱਤਾ। ਇਹ ਕਹਾਣੀ FIR ਦੇ ਵਿੱਚ ਦਰਜ ਹੈ। ਦਰਜ ਇਹ ਹੈ ਕਿ ਕੁੜੀ ਤੋਂ ਜਿਸਮ ਫਰੋਸ਼ੀ ਦਾ ਧੰਦਾ ਕਰਾਉਣ ਦਾ ਸਿਲਸਿਲਾ ਵਿਆਹ ਤੋਂ ਬਾਅਦ ਸ਼ੁਰੂ ਹੁੰਦਾ। ਪ੍ਰੇਮੀ ਦੇ ਨਾਲ ਧੱਕੇ ਦੇ ਨਾਲ ਉਹ ਵਿਆਹ ਕਰਦਾ ਉਹਦੇ ਨਾਲ, ਤੇ ਉਸ ਤੋਂ ਬਾਅਦ ਮਾੜੇ ਹਾਲਾਤਾਂ ਦੇ ਵਿੱਚ ਉਹ ਕੁੜੀ ਜਿਹੜੀ ਹੈ ਜਿਸਮ ਫਰੋਸ਼ੀ ਦੇ ਧੰਦੇ 'ਚ ਧੱਕ ਦਿੱਤੀ ਜਾਂਦੀ ਹੈ।
ਦੋਸ਼ੀ ਹੈ ਜਿਹੜਾ, ਮੁਲਜ਼ਮ ਹੈ ਜਿਹੜਾ, ਉਹ ਨਸ਼ਾ ਵੇਚਣ ਤੇ ਨਸ਼ਾ ਲੈਣ ਦਾ ਵੀ ਆਦੀ ਹੈ ਤੇ ਉਹਨੇ ਕੁੜੀ ਨੂੰ ਵੀ ਨਸ਼ਾ ਲਾਇਆ ਤੇ ਹਾਲਾਤ ਇਹ ਬਣੇ ਕਿ ਅੱਜ ਕੁੜੀ ਨਾਮੁਰਾਦ ਬਿਮਾਰੀ ਏਡਜ਼ ਤੇ ਕਾਲੇ ਪੀਲੀਏ ਦੇ ਨਾਲ ਜਿਹੜੀ ਹੈ ਉਹ ਪੀੜਤ ਹੋ ਚੁੱਕੀ ਹੈ। ਪੁਲਿਸ ਨੇ ਮੁੱਖ ਮੁਲਜ਼ਮ ਗੌਰੀ, ਜਿਹੜਾ ਗੌਰਵ ਹੈ, ਉਹਨੂੰ ਗ੍ਰਿਫਤਾਰ ਕਰ ਲਿਆ, ਪਰ ਹਾਲੇ ਵੀ ਜਿਹੜੇ ਮੁੱਖ ਮੁਲਜ਼ਮ ਨੇ, ਜਿਹੜੇ ਮੋਗੇ ਦੇ ਸਫੈਦ ਪੋਸ਼ ਨੇ, ਉਹ ਬਾਹਰ ਨੇ। ਦਰਅਸਲ ਮੋਗਾ ਦੇ ਡਿਪਟੀ ਮੇਅਰ ਦੇ ਉੱਤੇ ਇਹ ਇਲਜ਼ਾਮ ਲੱਗੇ ਨੇ। Deputy mayor, junior deputy mayor Ashok Dhamija, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨੇ, ਸ਼ਹਿਰ ਦੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਨੇ, ਬੀਤੇ 4 ਸਾਲਾਂ ਤੋਂ ਮੋਗਾ ਸ਼ਹਿਰ ਦੇ ਡਿਪਟੀ ਮੇਅਰ ਨੇ, ਉਹਨਾਂ ਦੇ ਉੱਤੇ ਇਹ ਇਲਜ਼ਾਮ ਪੀੜਤਾ ਨੇ FIR ਦੇ ਵਿੱਚ ਲਵਾਏ ਨੇ। ਪੀੜਤਾ ਦੇ ਜੋ FIR ਦੇ ਵਿੱਚ ਕਿਹਾ, ਜੇ ਮੈਂ ਤੁਹਾਨੂੰ ਪੜ੍ਹ ਕੇ ਸੁਣਾਵਾਂ ਤਾਂ ਤੁਹਾਡੇ ਲੂੰ ਕੰਡੇ ਖੜੇ ਹੋ ਸਕਦੇ ਨੇ। ਤੁਸੀਂ ਕਹੋਗੇ ਕਿ ਇਸ ਤਰ੍ਹਾਂ ਨਾਲ ਵੀ ਹੋ ਸਕਦਾ ਹੈ ਕਿ ਐਡਾ ਵੱਡਾ ਜਿਹੜਾ ਮਾਮਲਾ ਹੋਵੇ ਤੇ ਇਸ ਤਰ੍ਹਾਂ ਨਾਲ ਵੀ ਸਾਡੇ ਸਮਾਜ ਦੇ ਵਿੱਚ ਚੀਜ਼ਾਂ ਚੱਲਦੀਆਂ ਨੇ। ਮੋਗਾ ਦੇ ਥਾਣਾ ਸਿਟੀ ਸਾਊਥ ਦੇ ਵਿੱਚ FIR number 268 ਕੱਲ ਦਰਜ ਕੀਤੀ ਗਈ ਹੈ। ਥਾਣੇ ਦੇ ਵਿੱਚ FIR 268 ਜਿਹੜੀ ਹੈ ਇਹ ਦਰਜ ਕੀਤੀ ਗਈ ਹੈ। ਇਹ ਥਾਣਾ ਸਿਟੀ ਮੋਗਾ 2 ਦੇ ਵਿੱਚ ਦਰਜ ਕੀਤੀ ਗਈ ਹੈ। ਜੇ ਮੈਂ ਇਹਦੀ ਤਹਿਰੀਰ ਤੁਹਾਨੂੰ ਪੜ੍ਹ ਕੇ ਸੁਣਾਵਾਂ, ਜਿਹੜੇ ਪੀੜਤਾ ਨੇ ਬਿਆਨ ਪੁਲਿਸ ਨੂੰ ਦਿੱਤੇ ਨੇ, ਤਾਂ ਉਹ ਤੁਹਾਡੇ ਲੂੰ ਕੰਡੇ ਖੜੇ ਕਰ ਸਕਦੇ ਨੇ। ਪੀੜਤਾ ਕਹਿੰਦੀ ਹੈ ਕਿ ਗੱਲ 2017 ਦੀ ਹੈ, ਜਦੋਂ ਉਹ 16 ਵਰਿਆਂ ਦੀ ਸੀ। ਗੌਰਵ ਉਰਫ ਗੋਰੀ ਮਾਨ ਨੇ ਉਹਦਾ ਪਿੱਛਾ ਕਰਨਾ ਸ਼ੁਰੂ ਕੀਤਾ। ਆਨੇ ਬਹਾਨੇ ਉਹਨੂੰ ਰਾਹ ਖੇੜਿਆਂ ਦੇ ਵਿੱਚ ਰੋਕਿਆ ਗਿਆ ਅਤੇ ਉਸ ਨੂੰ ਨੰਬਰ ਫੜਾਉਣ ਦੀ ਕੋਸ਼ਿਸ਼ ਕੀਤੀ ਗਈ, ਫੋਨ ਨੰਬਰ ਫੜਾਉਣ ਦੀ ਕੋਸ਼ਿਸ਼ ਕੀਤੀ ਗਈ। ਫਿਰ ਮੇਰੇ ਘਰ ਦਾ ਪਤਾ ਲਿਆ, ਫਿਰ ਉੱਥੇ ਆਉਣ ਜਾਣ ਲੱਗ ਗਿਆ, ਉਹ ਪਿੱਛਾ ਕਰਨ ਲੱਗ ਗਿਆ। ਅਗਸਤ 2017 ਦੀ ਸ਼ੁਰੂ ਦੇ ਵਿੱਚ ਮੈਨੂੰ ਰਸਤੇ ਵਿੱਚ ਰੋਕ ਕੇ ਉਹਨੇ ਜਿਹੜਾ ਪ੍ਰਪੋਜ਼ਲ ਦਿੱਤਾ ਫਰੈਂਡਸ਼ਿਪ ਦਾ, ਉਹਨੇ ਦਬਾਅ ਬਣਾਇਆ, ਮੈਨੂੰ ਕਹਿਣ ਲੱਗਾ ਕਿ ਮੇਰੇ ਕੋਲ ਤੇਰੀ ਮਾਤਾ ਦਾ ਨੰਬਰ ਹੈ, ਮੈਂ ਤੇ ਨਹੀਂ ਤੇਰੇ ਘਰ ਦੱਸ ਦੂੰਗਾ ਸਾਰਾ ਕੁਝ। ਤੇ ਉਹ ਕੁੜੀ ਦਬਾਅ ਦੇ ਵਿੱਚ ਆ ਗਈ ਤੇ ਇਸੇ ਤਰ੍ਹਾਂ ਨਾਲ ਹੀ ਉਹ ਅੱਗੇ ਚੱਲਦਾ ਰਿਹਾ, ਚੱਲਦਾ ਰਿਹਾ ਤੇ ਉਸਨੇ ਉਸਦੀਆਂ ਅਸ਼ਲੀਲ ਵੀਡੀਓ ਬਣਾ ਲਈਆਂ। ਇਸ ਸਾਰੇ ਕਾਸੇ ਦੇ ਵਿੱਚ ਜਦੋਂ ਉਹਦੀ ਅਸ਼ਲੀਲ ਵੀਡੀਓ ਬਣਾ ਕੇ ਉਹਨੇ ਉਹਦੇ ਭਰਾ, ਜਿਹੜਾ ਕਿ ਗਰੀਸ 'ਚ ਰਹਿੰਦਾ, 17 ਵਰਿਆਂ ਦੀ ਪੀੜਤਾ ਦਾ ਉਸ ਸਮੇਂ, ਉਹਨੂੰ ਭੇਜੀਆਂ ਤੇ ਉਸ ਤੋਂ ਬਾਅਦ ਮਾਮਲਾ ਜਿਹੜਾ ਪੁਲਿਸ ਦੇ ਕੋਲ ਗਿਆ। ਉਹਦੇ ਪਿਤਾ ਨੇ 112 ਤੇ ਫੋਨ ਕਰਕੇ ਪੁਲਿਸ ਨੂੰ ਸੱਦਿਆ, ਪੁਲਿਸ ਨੂੰ ਬੁਲਾਇਆ ਕਿ ਭਾਈ ਆਹ ਚੀਜ਼ ਹੋ ਗਈ ਹੈ, ਮਸਲਾ ਇਸ ਤਰ੍ਹਾਂ। ਤਾਂ ਪੁਲਿਸ ਨੇ ਕੀ ਕੀਤਾ ਕਿ ਪੁਲਿਸ ਨੇ ਉਕਤ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਉੱਥੇ ਅਸ਼ੋਕ ਧਮੀਜਾ MC ਆ ਕੇ ਉਕਤ ਮੁਲਜ਼ਮ ਗੌਰਵ ਗੋਰੀ ਨੂੰ ਛੁਡਾ ਕੇ ਲੈ ਗਿਆ। ਇਹ ਤਹਿਰੀਰ ਕਹਿੰਦੀ ਹੈ। ਅੱਗੇ ਉਹ ਚਲੋ ਫਿਰ ਉਹਨੂੰ ਕਿਡਨੈਪ ਕਰ ਲਿਆ ਜਾਂਦਾ ਜਾਂ ਧੱਕੇ ਦੇ ਨਾਲ ਲਿਜਾ ਕੇ ਵਿਆਹ ਕਰ ਲਿਆ ਜਾਂਦਾ ਕੁੜੀ ਦੇ ਨਾਲ। ਉਹ ਦੋਵੇਂ ਜਾਣੇ ਰਹਿਣ ਲੱਗ ਜਾਂਦੇ ਨੇ। ਤਾਂ ਕੁੜੀ ਅੱਗੇ ਜਾ ਕੇ ਕਹਿੰਦੀ ਹੈ ਕਿ ਫਿਰ ਉਸ ਤੋਂ ਬਾਅਦ ਸਿਲਸਿਲਾ ਸ਼ੁਰੂ ਹੁੰਦਾ ਹੈ ਇਹ ਸਾਰੇ ਕਾਸੇ ਦਾ, ਜਿਸ ਦੇ ਵਿੱਚ ਅਸ਼ੋਕ ਧਮੀਜਾ ਸਣੇ ਕਈ ਜਾਣਿਆਂ ਦੇ ਨਾਂ ਜਿਹੜੇ ਆ ਉਹ ਸ਼ਾਮਲ ਨੇ। ਇੱਕ ਕਬਾੜੀਆ ਜਿਹੜਾ ਉਸ ਦੇ ਵਿੱਚ ਸ਼ਾਮਲ ਹੈ। ਹਾਂ, ਹੁਣ ਉਕਤ ਦੋਸ਼ੀ ਜਿਹੜਾ ਉਹ ਚਿੱਟਾ, ਜਿਹੜਾ ਗੌਰਵ ਗੋਰੀ ਆ, ਚਿੱਟਾ ਵੇਚਦਾ ਵੀ ਸੀ ਤੇ ਪੀਂਦਾ ਵੀ ਸੀ। ਇਹ ਚਿੱਟਾ ਉਹ ਮੋਗਾ ਵਿੱਚ ਰਹਿੰਦੇ ਨੀਲੇ ਕਬਾੜੀਏ ਤੋਂ ਲੈ ਕੇ ਆਉਂਦਾ ਸੀ ਤੇ ਇਸ ਕਬਾੜੀਏ ਦਾ ਹੀ ਚਿੱਟਾ ਵੇਚਦਾ ਸੀ। ਇਸ ਦੇ ਨੇ ਨੀਲੇ ਕਬਾੜੀਏ ਦੇ ਚਿੱਟੇ ਦੇ ਬਹੁਤ ਪੈਸੇ ਦੇਣੇ ਸੀ, ਇਸ ਲਈ ਉਸਨੇ ਮੈਨੂੰ ਨੀਲਾ ਕਬਾੜੀਆ Ashok Dhamija, MC deputy mayor Sunny Datewala, Jashan Jeeti ਜਨਤਾ ਕਬਾੜੀਆ ਨਛੱਤਰ ਅਤੇ ਰਵੀ ਗਾਬਾ ਮੈਨੂੰ ਸਿਟੀ ਹਾਰਟ ਹੋਟਲ ਵਿੱਚ ਰੱਖ ਕੇ ਮੇਰੇ ਨਾਲ ਕਈ ਮਹੀਨੇ ਲਗਾਤਾਰ ਜ਼ਬਰਦਸਤੀ ਸਰੀਰਕ ਸੰਬੰਧ ਬਣਾਉਂਦੇ ਰਹੇ, ਮੈਨੂੰ ਕੁੱਟਦੇ ਮਾਰਦੇ ਸੀ ਤੇ ਮੇਰੇ ਤੋਂ ਜਿਸਮ ਫਰੋਸ਼ੀ ਦਾ ਧੰਦਾ ਕਰਵਾਉਣ ਲਈ ਮੈਨੂੰ ਰਾਤਾਂ ਨੂੰ ਵੱਖ-ਵੱਖ ਵਿਅਕਤੀਆਂ ਕੋਲੇ ਭੇਜਦੇ ਸੀ। ਤਹਿਰੀਰ ਬਹੁਤ ਲੰਬੀ ਹੈ, ਮੈਂ ਬਸ ਇੰਨਾ ਹੀ ਦੱਸਣਾ ਚਾਹੁੰਦਾ ਤੁਹਾਨੂੰ ਕਿ ਮੈਂ ਪੀੜਤਾ ਦੀ ਪਹਿਚਾਣ ਨਸ਼ਰ ਨਹੀਂ ਕਰ ਸਕਦਾ। ਮਾਨਯੋਗ ਸੁਪਰੀਮ ਕੋਰਟ ਤੇ ਦੀਆਂ ਇਹਦੇ ਉੱਤੇ ਬਹੁਤ ਸਖਤ ਹਦਾਇਤਾਂ ਨੇ, ਪਰ ਬੜਾ ਘਿਨਾਉਣਾ ਅਪਰਾਧ ਜੇ ਦੇਖਿਆ ਜਾਵੇ ਜੋ ਪੀੜਤਾ ਨੇ ਪੁਲਿਸ FIR ਦੇ ਵਿੱਚ ਬਿਆਨ ਕੀਤਾ ਹੈ। ਅਸ਼ੋਕ ਧਮੀਜਾ ਦੇ ਉੱਤੇ ਬਹੁਤ ਗੰਭੀਰ ਇਲਜ਼ਾਮ ਨੇ। ਕੁੜੀ ਕਹਿੰਦੀ ਕਿ ਉਸ ਤੋਂ ਬਾਅਦ ਉਹ ਨਸ਼ੇ ਦੀ ਆਦੀ ਹੋ ਗਈ, ਉਹਦਾ ਘਰ ਦਾ ਪੁਲਿਸ ਨੇ ਚੱਕ ਲਿਆ ਤੇ ਉਹ ਇੱਕ ਗਲੀ 'ਚ ਡਿੱਗੀ ਪਈ ਸੀ, ਜਿੱਥੇ ਕਿਸੇ ਨੇ ਦੇਖਿਆ ਤੇ ਉਸਦੇ ਪਿਤਾ ਨੂੰ ਫੋਨ ਕੀਤਾ। ਪਿਤਾ ਉਸ ਨੂੰ ਲੈ ਕੇ ਆਇਆ ਹਸਪਤਾਲ ਤੇ ਕੁੜੀ ਨੂੰ ਜਿਹੜਾ ਉਹ ਨਾਮੁਰਾਦ ਦੋ ਬਿਮਾਰੀਆਂ ਲੱਗ ਚੁੱਕੀਆਂ ਸੀ, ਉਹਦੀ ਜ਼ਿੰਦਗੀ ਬਰਬਾਦ ਹੋ ਗਈ। ਇਹ 'ਚ ਇੱਕ ਹੋਰ ਕਹਾਣੀ ਹੈ। ਕੁੜੀ ਦੇ ਕੋਲੇ, ਇਸ ਪੀੜਤਾ ਦੇ ਕੋਲੇ ਬੱਚਾ ਹੋਇਆ, ਉਸਦੇ ਘਰ ਦੇ ਨੇ ਇੱਕ ਆਸ਼ਾ ਵਰਕਰ ਨਾਲ ਰਲ ਕੇ 3 ਲੱਖ 'ਚ ਬੱਚਾ ਵੇਚ ਦਿੱਤਾ। ਉਸ ਬੱਚੇ ਨੂੰ ਵਾਪਸ ਲਿਆਂਦਾ ਗਿਆ ਤੇ ਉਹਦੀ ਵੀ ਕੁਝ ਮਹੀਨਿਆਂ ਬਾਅਦ ਮੌਤ ਹੋ ਚੁੱਕੀ ਹੈ। ਇਹ ਕੁੜੀ ਜਿਹੜੀ ਸਕੂਲੇ ਪੜ੍ਹਨ ਜਾਂਦੀ ਸੀ, ਜਿਹੜੀ ਕੁੜੀ ਸੋਚਦੀ ਸੀ ਕਿ ਆਪਣੇ ਮਾਪਿਆਂ ਦੇ ਸਹਾਰਾ ਬਣੇ, ਉਹਨੇ ਦੁਕਾਨ ਤੇ ਵੀ ਕੰਮ ਕੀਤਾ ਜਾਂ ਹੋਰ ਵੀ ਕੰਮ ਕੀਤੇ, ਪਰ ਅਲਟੀਮੇਟਲੀ ਇਹਦਾ ਨਤੀਜਾ ਉਸ ਨੂੰ ਜ਼ਿੰਦਗੀ ਜਿਹੜੀ ਉਹਦੀ ਬਰਬਾਦ ਹੋ ਕੇ ਮਿਲਿਆ। ਇਸ ਮਾਮਲੇ ਤੇ ਮੈਂ ਅਸ਼ੋਕ ਧਮੀਜਾ ਦਾ ਪੱਖ ਜਾਣਨ ਦੇ ਲਈ ਉਹਨਾਂ ਨੂੰ ਫੋਨ ਕੀਤਾ ਹੈ। ਉਹਨਾਂ ਨੇ ਫੋਨ ਚੁੱਕਿਆ ਵੀ ਹੈ ਤੇ ਗੱਲਬਾਤ ਵੀ ਕੀਤੀ ਹੈ। ਉਹਨਾਂ ਨੇ ਕੀ ਕਿਹਾ ਆਪਣੇ ਪੱਖ ਦੇ ਵਿੱਚ, ਉਹ ਤੁਹਾਨੂੰ ਸੁਣਾਉਂਦੇ ਹਾਂ।
ਅੱਛਾ ਅਸ਼ੋਕ ਜੀ, ਮੈਂ ਤੁਹਾਡਾ ਵਰਸ਼ਨ ਲੈਣਾ ਸੀਗਾ ਇਸ ਮਾਮਲੇ ਤੇ, ਜਿਹੜੀ ਕੱਲ FIR 268 number ਦਰਜ ਹੋਈ ਹੈ ਥਾਣਾ ਸਿਟੀ ਸਾਊਥ 'ਚ, ਜਿਸ 'ਚ ਤੁਹਾਡਾ ਨਾਮ ਬਹੁਤ ਸੰਗੀਨ ਮਾਮਲੇ 'ਚ ਬਿਆਨ ਕਰਾਇਆ ਗਿਆ ਪੀੜਤਾ ਦੇ ਵੱਲੋਂ, ਤੁਸੀਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਭਾਜੀ, ਪਤਾ ਕੀ ਹੈ ਜੀ?
ਜੀ।
ਉਹ ਪੁਲਿਸ ਨੇ ਸਾਰਾ ਵੈਸੇ ਛਾਣਬੀਣ ਕੀਤੀ ਆ। ਬਾਕੀ ਮੈਂ ਗੱਲ ਸੁਣਾਈ ਵੀ ਧੀਆਂ ਨੇ ਸਾਡੀ ਆਪਦੀ ਧੀ, ਮੈਂ ਤਾਂ ਉਹਦੀ ਸ਼ਕਲ ਵੀ ਨਹੀਂ ਜਾਣਦਾਗਾ।
ਜੀ ਜੀ।
ਮੈਂ ਉਹਨੂੰ ਸ਼ਕਲੋਂ ਨਹੀਂ ਜਾਣਦਾ, ਮੇਰੇ ਕੋਲ ਵੀ ਖੜੀ ਹੋਵੇ ਤਾਂ।
ਜੀ।
ਤੇ ਬਾਕੀ ਅਸੀਂ ਧੀਆਂ ਭੈਣਾਂ ਵਾਲੇ ਆ ਭਰਾਵਾ, ਸਾਡੀ ਧੀ ਆ ਉਹ, ਅਸੀਂ ਤਾਂ ਇਹੋ ਜਿਹੇ ਕੰਮ ਨਾ ਕਰੀਏ ਤੇ ਨਾ ਹੀ ਕਰਾਵੇ ਸਾਡੇ ਉੱਪਰ ਪਰਮਾਤਮਾ।
ਪਰ ਉਹਨੇ ਤਾਂ ਬਹੁਤ ਸੰਗੀਨ ਇਲਜ਼ਾਮ ਲਗਾਇਆ, ਪੂਰੀ ਵੇਰਵਾ ਲਿਖਾਇਆ FIR ਦੇ ਵਿੱਚ ਫਿਰ ਇਸ ਤਰ੍ਹਾਂ ਉਹਨੇ ਕਿਉਂ ਕੀਤਾ ਹੋ ਸਕਦਾ?
ਕੋਈ ਨਾ, ਜਿਵੇਂ ਸਾਡੇ ਪੋਲਿਟਿਕਸ ਵਾਲੇ ਬੰਦੇ ਸਾਡੇ ਉਲਟ ਹੁੰਦੇ ਆ, ਉਹਨਾਂ ਨੇ ਕਹਿ ਕੁਹਾ ਕੇ ਕਰੀ ਨਾ ਸਾਨੂੰ।
ਜੀ।
ਮੈਂ ਕਹਿੰਦਾ ਮੈਂ ਸ਼ਕਲ ਵੀ ਨਹੀਂ ਜਾਣਦਾ ਵੀਰੇ।
ਜੀ।
ਬਾਕੀ ਸਾਡੀ ਇਹ ਭੈਣ ਧੀਆਂ ਵਰਗੀ ਆ, ਧੀ ਆ ਸਾਡੀ।
ਜੀ।
ਤੇ ਮੈਂ ਤਾਂ ਕਹਿੰਦਾ ਮੈਂ ਜਿਸ ਬੰਦੇ ਦੀ ਸ਼ਕਲ ਹੀ ਨਹੀਂ ਦੇਖੀ ਗਈ, ਜਾਣਦਾ ਨਹੀਂ, ਮੇਰੇ ਕੋਲ ਵੀ ਖੜੀ ਹੋਵੇ ਤੇ ਕੋਈ ਇਹੋ ਜਿਹੇ ਐਵੇਂ ਲਾਈ ਜਾਵੇ ਇਲਜ਼ਾਮ ਤਾਂ ਮਾੜੀ।
ਜੀ।
ਉਹਦਾ ਡੈਡੀ ਆ, ਉਹ ਕਿਸੇ ਦੇ ਮਗਰ ਲੱਗ ਕੇ ਕਰਾਉਂਦਾ ਕੁੜੀ ਨੇ ਪਹਿਲਾਂ।
ਕਿਹਦੇ ਮਗਰ ਲੱਗੇ ਹੋ ਸਕਦੇ ਨੇ ਉਹ?
ਉਹ ਬਸ ਪੋਲਿਟਿਕਸ ਵਾਲੇ ਬੰਦੇ ਹੁੰਦੇ ਸਾਡੇ ਉਲਟ ਜਿਹੜੇ ਹੁੰਦੇ, ਹੋਰ ਕਿੰਨੇ ਕਰਾਉਣੀ ਹੈ।
ਜੀ ਜੀ, ਸ਼ੁਕਰੀਆ ਧਮੀਜਾ ਜੀ, ਸਾਡੇ ਨਾਲ ਗੱਲਬਾਤ ਸਾਂਝੀ ਕਰਨ।
ਤਾਂ ਤੁਸੀਂ ਸੁਣਿਆ, ਅਸ਼ੋਕ ਧਮੀਜਾ ਕਹਿੰਦੇ ਕਿ ਇਹ ਤਾਂ ਭਾਈ ਉਹਨਾਂ ਦੇ ਸਿਆਸੀ ਵਿਰੋਧੀਆਂ ਦੀ ਚਾਲ ਹੈ, ਮੈਂ ਤਾਂ ਕੁੜੀ ਨੂੰ ਪਛਾਣਦਾ ਤੱਕ ਨਹੀਂ, ਜੇ ਕੁੜੀ ਮੇਰੇ ਕੋਲ ਆ ਕੇ ਖੜੀ ਹੋਵੇ ਮੈਨੂੰ ਪਤਾ ਨਹੀਂ ਲੱਗਣਾ। ਪਰ ਕੁੜੀ ਨੇ ਜੋ ਬਿਆਨ ਲਿਖਾਏ ਨੇ ਉਹ ਤਾਂ ਲੂੰ ਕੰਡੇ ਖੜੇ ਕਰਦੇ ਨੇ। ਉਹ ਬਿਆਨ ਬਿਆਨ ਕਰਦੇ ਹੈ ਕਿ ਕਿਸ ਤਰ੍ਹਾਂ ਨਾਲ ਉਸ ਦੇ ਨਾਲ ਦਰਿੰਦਗੀ ਹੁੰਦੀ ਰਹੀ। ਅਸ਼ੋਕ ਧਮੀਜਾ ਦਾ ਨਾਂ ਪੁਲਿਸ ਨੇ ਮੁੱਖ ਮੁਲਜ਼ਮਾਂ ਦੀ ਸੂਚੀ 'ਚ ਸ਼ਾਮਲ ਨਹੀਂ ਕੀਤਾ। ਹਾਲਾਂਕਿ ਜਦੋਂ ਮੁਦਈ ਲਿਖਾ ਰਿਹਾ ਤਾਂ ਪੁਲਿਸ ਨੇ ਇੱਥੇ ਕਲਟੀ ਮਾਰਨ ਦੀ ਕੋਸ਼ਿਸ਼ ਤਾਂ ਕੀਤੀ ਹੈ। DSP city Gurpreet Singh ਦਾ ਕਹਿਣਾ ਹੈ ਕਿ ਮੁਲਜ਼ਮ ਗੋਰੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀ ਮੁਲਜ਼ਮਾਂ ਨੂੰ ਚਾਹੇ ਕਿਸੇ ਵੀ ਤਰ੍ਹਾਂ ਦਾ ਸਿਆਸੀ ਹੋਵੇ, ਆਗੂ ਹੋਵੇ ਜਾਂ ਕੋਈ ਹੋਰ ਵਿਅਕਤੀ ਹੋਵੇ, ਦੋਸ਼ ਸਾਬਤ ਹੁੰਦੇ ਹਨ ਤਾਂ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹ ਗੱਲ ਪੁਲਿਸ ਦਾ ਵਰਸ਼ਨ ਹੈ ਇਸ ਮਾਮਲੇ ਦੇ ਵਿੱਚ। ਮਾਮਲਾ ਇਹ ਹੈ ਕਿ ਜਿਸ ਪ੍ਰਕਾਰ ਕੁੜੀ ਨੇ ਇਹ ਬਿਆਨ ਲਿਖਾਏ ਨੇ, ਉਸ ਪੀੜਤਾ ਨੇ ਬਿਆਨ ਲਿਖਾਏ ਨੇ, ਉਹ ਤੁਸੀਂ ਉਹਦੀ ਮਾਨਸਿਕ ਸਥਿਤੀ ਜਾਣ ਸਕਦੇ ਹੋ ਕਿ ਜਿਸ ਨੂੰ ਇੰਨੀ ਨਾਮੁਰਾਦ ਬਿਮਾਰੀ ਲੱਗੀ ਹੋਵੇ, ਜਿਸ ਨੂੰ ਪਤਾ ਨਹੀਂ ਕਿ ਉਹਨੇ ਜ਼ਿੰਦਗੀ ਦੇ ਕਿੰਨੇ ਦਿਨ ਹੋਰ ਕੱਢਣੇ ਹੈ, ਉਹ ਐਸੇ ਬਿਆਨ ਲਿਖਾ ਰਹੀ ਹੈ ਕਿਸੇ ਸਿਆਸੀ ਲਾਹੇ ਦੇ ਲਈ। ਇਹ ਵੀ ਇੱਕ ਸਵਾਲ ਜਿਹੜਾ ਉਹ ਬਣਦਾ ਕਿ ਇੱਦਾਂ ਹੋ ਸਕਦਾ ਜਾਂ ਨਹੀਂ ਹੋ ਸਕਦਾ। ਪੁਲਿਸ ਨੂੰ ਚਾਹੀਦਾ ਸੀ ਕਿ ਜਿੰਨਿਆਂ ਦੇ ਉਹਨੇ ਨਾਂ ਲਿਖਾਏ ਨੇ ਉਹਨਾਂ ਨੂੰ ਮੁੱਖ ਮੁਲਜ਼ਮਾਂ ਦੀ ਕੈਟਾਗਰੀ 'ਚ ਰੱਖਦੀ ਤੇ ਹੁਣ ਤੱਕ ਗ੍ਰਿਫਤਾਰ ਕਰਕੇ ਪੁੱਛਗਿੱਛ ਕਰਦੀ। ਪਰ ਕਹਿੰਦੇ ਨੇ ਕਿ ਜਿਹੜੇ ਡਾਢੇ ਹੁੰਦੇ ਆ ਉਹਨਾਂ ਨੂੰ ਕੌਣ ਹੱਥ ਪਾ ਸਕਦਾ। ਪੁਲਿਸ ਵਾਲੇ ਪਹਿਲਾਂ ਦੱਸ ਦਿੰਦੇ ਆ ਟੈਲੀਫੋਨ ਕਰਕੇ ਕਿ ਭਾਈ ਆਹ ਕੰਮ ਚੱਲ ਰਿਹਾ ਹੈ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਸਾਡਾ ਤਾਣਾ ਬਾਣਾ ਬਹੁਤ ਜ਼ਿਆਦਾ ਉਲਝਿਆ ਹੋਇਆ। ਪਰ ਇਹ ਵੱਡੇ ਇਲਜ਼ਾਮ ਨੇ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਆਗੂ ਤੇ ਲੱਗੇ ਨੇ। ਆਮ ਆਦਮੀ ਪਾਰਟੀ ਦੀ ਨੈਤਿਕਤਾ ਜ਼ਿੰਮੇਵਾਰੀ ਖੈਰ ਅਸੀਂ ਪਹਿਲਾਂ ਦੇਖ ਹੀ ਲਈ, ਜਿੰਨੀਆਂ ਕਾਲੀਆਂ ਚਿੱਟੀਆਂ ਫਿਲਮਾਂ ਆਈਆਂ ਨੇ। ਖੈਰ ਕਾਲੀਆਂ ਚਿੱਟੀਆਂ ਫਿਲਮਾਂ ਕਿਸੇ ਦੀਆਂ ਆਉਣੀਆਂ, ਕਿਸੇ ਦੇ ਨਾਲ ਉਹ ਨਿੱਜੀ ਕਾਰਨ ਵੀ ਹੋ ਸਕਦੇ ਹੈ, ਪਰ ਇਹ ਤਾਂ ਬਹੁਤ ਗੰਭੀਰ ਇਲਜ਼ਾਮ ਨੇ। ਕੀ ਆਮ ਆਦਮੀ ਪਾਰਟੀ ਇਹਨਾਂ ਨੂੰ ਬਾਹਰ ਕੱਢ ਦੇਗੀ? ਆਮ ਆਦਮੀ ਪਾਰਟੀ ਦੀ ਵਿਧਾਇਕਾ ਨੇਗੇ ਅਰੋੜਾ, ਬੀਬੀ ਅਰੋੜਾ, ਕੀ ਉਹ ਇਸ ਮਾਮਲੇ ਤੇ ਕੁਝ ਕਹਿਣਗੇ? ਕਿਉਂਕਿ ਉਹਨਾਂ ਦੇ ਨਾਲ ਤਾਂ ਧਮੀਜਾ ਹੋਰੀ ਬੜੀਆਂ ਫੋਟੋਆਂ ਖਿਚਾਉਂਦੇ, ਬੜੇ ਨੇੜੇ ਹੋ ਹੋ ਬਹਿੰਦੇ ਆ, ਤਾਂ ਉਹ ਕੀ ਕਹਿਣਗੇ? ਆਮ ਆਦਮੀ ਪਾਰਟੀ ਕੀ ਧਮੀਜਾ ਹੋਰਾਂ ਨੂੰ ਬਾਹਰ ਕੱਢੇਗੀ ਜਿੰਨਾ ਸਮੇਂ ਲਈ ਜਾਂਚ ਚੱਲ ਰਹੀ ਹੈ? ਇਹ ਵੀ ਸ਼ੋਰ ਕਰੇਗੀ ਕਿ ਇਸ ਕੁੜੀ ਨੂੰ ਇਨਸਾਫ ਮਿਲੇਗਾ, ਜਿਹੜੀ ਪੀੜਤ ਹੈ ਉਹਨੂੰ ਇਨਸਾਫ ਮਿਲੇਗਾ, ਇਸ ਦਰਿੰਦਗੀ ਜਿਹੜੀ ਇਹਨਾਂ ਚੰਦ ਲੋਕਾਂ ਨੇ ਰਲ ਕੇ ਉਹਦੇ ਨਾਲ ਕੀਤੀ ਹੈ? ਇਹ ਇੱਕ ਵੱਡਾ ਸਵਾਲ ਹੈ ਜਿਹੜਾ ਉਹ ਖੜਾ ਹੋ ਚੁੱਕਿਆ। ਪਰ ਸਾਡੇ ਇਨਸਾਫ ਸਿਰਫ ਕਿਉਂਕਿ ਗੋਰੀ ਚੱਕਿਆ ਗਿਆ, ਉਹ ਮਾਤੜ ਸੀਗਾ ਮੇਰੇ ਵਰਗਾ, ਉਹਦੀ ਕੋਈ ਪੁੱਛਗਿੱਛ ਹੈ ਨਹੀਂ। ਜਿੰਨਾ ਸਮਾਂ ਉਹਨੂੰ ਵਰਤਣਾ ਸੀ, ਉਹਨੂੰ ਵਰਤਿਆ ਗਿਆ। ਹੁਣ ਜਿਹੜਾ ਯੂਜ਼ ਐਂਡ ਥਰੋ ਵਾਲਾ ਕੰਮ ਹੈ ਜਿਹੜਾ, ਉਹ ਗਰੀਬ ਨਾਲ ਵੀ ਹੋਣਾ ਆ, ਫਸਾ ਦਿੱਤਾ ਗਿਆ ਤੇ ਮੌਜਾਂ ਤੇ ਬੁੱਲੇ ਕੋਈ ਹੋਰ ਲੁੱਟ ਗਿਆ ਤੇ ਉਹਦੇ ਸਿਰ ਤੇ ਜਿਹੜਾ ਇਹ ਖਲਾਰਾ ਸੀ ਉਹ ਪਾ ਕੇ ਕੋਈ ਜਾਂਦਾ ਬਣਿਆ। ਪਰ ਬਹੁਤ ਅਫਸੋਸ ਵਾਲੀ ਗੱਲ ਹੈ। ਉਮੀਦ ਕਰਦੇ ਹਾਂ ਕਿ ਪੁਲਿਸ ਨਿਰਪੱਖ ਜਾਂਚ ਕਰੇਗੀ ਤੇ ਮੁਲਜ਼ਮ ਜਿਹੜੇ ਹੈ ਉਹ ਸਲਾਖਾਂ ਦੇ ਪਿੱਛੇ ਹੋਣਗੇ।